ਵਾਹਿਗੁਰੂ ਜੀ, ਜਿਹੜੀ ਸੰਗਤ ਨੱਕ ਤੇ ਧਿਆਨ ਲਗਾ ਕੇ ਪ੍ਰਕਾਸ਼ ਦੇ ਦਰਸ਼ਨ ਕਰਵਾ ਰਹੀ ਹੈ, ਉਸ ਬਾਰੇ ਜ਼ਰੂਰ ਦੱਸਣਾ ਜੀ। ਇਹ ਸਵਾਲ ਅੱਜ ਆਪਾਂ ਨੂੰ ਆਇਆ ਆ ਹੁਸਨਪ੍ਰੀਤ ਜੀ ਦਾ। ਉਹ ਕਹਿੰਦੇ ਕਿ ਜਿਹੜੀ ਸੰਗਤ ਨੱਕ ਤੇ ਧਿਆਨ ਲਗਾ ਕੇ ਪ੍ਰਕਾਸ਼ ਦੇ ਦਰਸ਼ਨ ਕਰਵਾ ਰਹੀ ਹੈ, ਉਹਨਾਂ ਦੇ ਬਾਰੇ ਦੱਸੋ। ਵਾਹਿਗੁਰੂ ਜੀ, ਦੇਖੋ, ਇਹਨੂੰ ਆਪਾਂ ਕੋਈ ਖਾਸ ਮਸਲਾ ਨਹੀਂ ਬਣਾਉਣਾ। ਮੇਨ ਜੋ ਗੱਲ ਆ, ਜੋ ਇੱਕ ਖਾਸ ਗੱਲ ਆ, ਉਹ ਹੈ ਪਰਮਾਤਮਾ ਦਾ ਸਿਮਰਨ। ਤੁਸੀਂ ਆਪ ਵੀ ਸੋਚ ਕੇ ਵੇਖੋ ਕਿ ਆਪਾਂ ਸਿਮਰਨ ਹਰ ਸਮੇਂ ਨਹੀਂ ਕਰ ਸਕਦੇ, ਕਈ ਵਾਰ ਬੋਲਣ ਨੂੰ ਚਿੱਤ ਨਹੀਂ ਕਰਦਾ। ਹੁਣ ਜੋ ਨੱਕ ਤੇ ਧਿਆਨ ਲਗਾਇਆ ਜਾਂਦਾ, ਉਹ ਨੱਕ ਤੇ ਨਹੀਂ ਹੈ, ਅਸਲ ਵਿੱਚ ਨੱਕ ਤੋਂ ਅੱਗੇ ਜੋ ਖਾਲੀ ਖਲਾ ਆ, ਇਹ ਖਾਲੀ ਖਲਾ ਨੂੰ ਦੇਖਿਆ ਜਾਂਦਾ ਆ। ਤੇ ਜਦੋਂ ਆਪਾਂ ਧਿਆਨ ਦੇ ਵਿੱਚ ਅੱਖਾਂ ਬੰਦ ਕਰਕੇ ਬੈਠ ਜਾਂਦੇ ਹਾਂ, ਫਿਰ ਵੀ ਸਾਨੂੰ ਉਹੀ ਖਾਲੀ ਖਲਾ ਦਿਖਾਈ ਦੇਣਾ ਸ਼ੁਰੂ ਹੋ ਜਾਂਦਾ। ਪਹਿਲਾਂ ਹਨੇਰਾ ਦਿਖਾਈ ਦਿੰਦਾ, ਫਿਰ ਥੋੜ੍ਹੀ ਗਹਿਰਾਈ ਦਿਖਾਈ ਦੇਣੀ ਸ਼ੁਰੂ ਹੋ ਜਾਂਦੀ, ਪਰ ਉੱਥੇ ਕਾਫੀ ਲੰਮਾ ਸਮਾਂ ਬੈਠਣਾ ਪੈਂਦਾ, ਵਿਚਾਰਿਤ ਹੋ ਕੇ, ਧਿਆਨ ਰੂਪ ਹੋ ਕੇ। ਇਹ ਹੈ ਸਾਰਾ ਧਿਆਨ ਦਾ ਖੇਡ। ਹੁਣ ਦੇਖੋ, ਇਹ ਹੈ ਚੰਦ ਸੂਰਜ ਦੋਏ ਸਮ ਕਰ ਰੱਖੋ, ਬ੍ਰਹਮ ਜੋਤ ਮਿਲ ਜਾਓਗੇ। ਗੁਰਬਾਣੀ ਦੇ ਵਿੱਚ ਸ਼ਬਦ ਆ ਕਿ ਚੰਦ ਸੂਰਜ ਨੂੰ ਬਰਾਬਰ ਕਰ ਲਓ। ਇਹ ਚੰਦ ਸੂਰਜ ਨੂੰ ਬਰਾਬਰ ਕਰਨ ਦਾ ਤਰੀਕਾ ਆ ਕਿ ਆਪਾਂ ਦਿਨ ਦੇ ਸਮੇਂ ਕੰਮਕਾਰ ਵੀ ਕਰੀ ਜਾਂਦੇ ਹਾਂ ਤੇ ਦ੍ਰਿਸ਼ਟੀ ਨੂੰ ਥੋੜ੍ਹਾ ਜਿਹਾ ਕਲੋਜ਼ ਕਰਕੇ ਮਾਲਕ ਨੂੰ ਵੀ ਵੇਖੀ ਜਾਂਦੇ ਹਾਂ। ਹੁਣ ਜੋ ਮਾਲਕ ਹਰ ਇੱਕ ਜਗ੍ਹਾ ਰਮਿਆ ਹੋਇਆ ਆ, ਉਹ ਆਪਣੀ ਯਾਦ ਤੋਂ ਵਿਸਰਦਾ ਨਹੀਂ। ਮੇਨ ਗੱਲ ਸਿਮਰਨ ਦੀ ਆ ਕਿ ਆਪਾਂ ਉਹਨਾਂ ਨੂੰ ਯਾਦ ਰੱਖਣਾ ਆ। ਉਹਨਾਂ ਨੂੰ ਯਾਦ ਆਪਾਂ ਕਈ ਤਰੀਕਿਆਂ ਨਾਲ ਰੱਖ ਸਕਦੇ ਹਾਂ। ਹੁਣ ਨਾਮ ਅਭਿਆਸੀ ਨੂੰ ਪਹਿਲਾਂ ਪਹਿਲਾਂ ਗਾਣੇ ਨਹੀਂ ਚੰਗੇ ਲੱਗਦੇ, ਪਰ ਜਦੋਂ ਪਰਪੱਕ ਹੋ ਜਾਂਦਾ, ਫਿਰ ਉਹ ਗਾਣਿਆਂ ਦੇ ਵਿੱਚੋਂ ਵੀ ਮਾਲਕ ਦੀ ਯਾਦ ਕੱਢ ਲੈਂਦਾ, ਕਿਉਂਕਿ ਜੋ ਗਾਣੇ ਬਣਾਏ ਜਾਂਦੇ ਆ, ਉਹ ਇੱਕ ਪ੍ਰੇਮੀ ਅਤੇ ਪ੍ਰੇਮਿਕਾ ਦੇ ਰੂਪ ਦੇ ਵਿੱਚ ਬਣਾਏ ਜਾਂਦੇ ਆ। ਹੁਣ ਇੱਧਰੋਂ ਜੋ ਪ੍ਰੇਮਿਕਾ ਹੁੰਦੀ ਆ, ਉਹ ਜੀਵ ਆਤਮਾ, ਅਤੇ ਜੋ ਪ੍ਰੇਮੀ ਹੈ ਉਹ ਪਰਮਾਤਮਾ ਆ। ਇਹ ਪਿਆਰ ਪੈ ਜਾਂਦਾ ਦੋਹਾਂ ਦਾ। ਹੁਣ ਮਹਾਰਾਜ ਵੀ ਕਹਿੰਦੇ ਆ ਕਿ ਜੇ ਤੁਸੀਂ ਪਰਮਾਤਮਾ ਦੇ ਨਾਲ ਪਿਆਰ ਕਰੋਗੇ ਤਾਂ ਹੀ ਤੁਸੀਂ ਉਹਦੇ ਤੱਕ ਪਹੁੰਚ ਸਕਦੇ ਆ, ਤਾਂ ਹੀ ਤੁਸੀਂ ਉਹਦੇ ਨਾਮ ਨੂੰ ਸੁਣ ਸਕਦੇ ਆ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸੋ ਸਾਰਾ ਖੇਡ ਪ੍ਰੇਮ ਦਾ ਹੈ। ਜਿੰਨਾ ਸਾਡਾ ਪਿਆਰ ਇਸ ਦੇ ਵਿੱਚ ਲੱਗਦਾ ਜਾਵੇਗਾ, ਵੱਧਦਾ ਜਾਵੇਗਾ, ਜਿੰਨੀ ਆਪਾਂ ਹੱਦਾਂ ਪਾਰ ਕਰਦੇ ਜਾਵਾਂਗੇ। ਹੁਣ ਕਹਿਣ ਦਾ ਭਾਵ ਕਿ ਆਪਾਂ ਸਿਮਰਨ ਕਰਨ ਵਾਸਤੇ ਸਮਾਂ ਕੱਢਦੇ ਹਾਂ, ਉਹ ਆਪਾਂ ਅੰਮ੍ਰਿਤ ਵੇਲੇ ਜਾਂ ਦੁਪਹਿਰ ਨੂੰ ਜਾਂ ਸ਼ਾਮ ਨੂੰ ਕੱਢਦੇ ਹਾਂ, ਫਿਰ ਆਪਾਂ ਕੰਮਕਾਰ ਵੀ ਕਰਨੇ ਆ। ਹੁਣ ਮਹਾਰਾਜ ਕਹਿੰਦੇ ਤੁਸੀਂ ਵਿਸਾਰਨਾ ਨਹੀਂ, ਕਿਉਂਕਿ ਜਿੰਨਾ ਤੁਸੀਂ ਕਿਰਤ ਕਰਮ ਕੇ ਵਿਛੜੇ ਹੈ ਨਾ, ਕਹਿੰਦੇ ਤੁਸੀਂ ਕੰਮਾਂ ਕਾਰਾਂ ਦੇ ਵਿੱਚ ਪੈਣ ਕਰਕੇ ਮਾਲਕ ਤੋਂ ਵਿਛੜ ਗਏ ਆ। ਹੁਣ ਸਾਨੂੰ ਮਾਲਕ ਦਾ ਵਿਛੋੜਾ ਨਾ ਮਹਿਸੂਸ ਹੋਵੇ, ਇਸ ਕਰਕੇ ਆਪਾਂ ਦ੍ਰਿਸ਼ਟੀ ਨੂੰ ਵੀ ਕੰਟਰੋਲ 'ਚ ਰੱਖਣਾ ਆ। ਇਸੇ ਦ੍ਰਿਸ਼ਟੀ ਨੂੰ ਆਪਾਂ ਕਲੋਜ਼ ਜਿਹਾ ਕਰਕੇ, ਪਿਆਰ ਵਾਲੀ ਦ੍ਰਿਸ਼ਟੀ ਬਣਾ ਕੇ ਮਾਲਕ ਨੂੰ ਵੀ ਵੇਖ ਸਕਦੇ ਹਾਂ। ਸੋ ਕੋਈ ਹਰਜ ਵਾਲੀ ਗੱਲ ਨਹੀਂ ਕਿ ਜੇ ਕੋਈ ਸੰਗਤ ਨੱਕ ਤੇ ਧਿਆਨ ਲਗਾ ਕੇ ਕੋਈ ਮਾਲਕ ਦੇ ਦਰਸ਼ਨ ਵੀ ਕਰਾ ਰਹੀ ਹੈ। ਇਹ ਆਪੋ ਆਪਣੀ ਮਿਹਨਤ ਹੈ। ਗੁਰਮੁਖਾਂ ਦਾ ਕੰਮ ਹੁੰਦਾ ਦੱਸਣਾ ਸਾਰੇ ਜੀਵਾਂ ਨੂੰ। ਸੋ ਗੁਰਮੁਖ ਪਿਆਰੇ ਆਪਾਂ ਨੂੰ ਸਾਰੇ ਸਮਝਾ ਰਹੇ ਨੇ ਤੇ ਆਪਣਾ ਕੰਮ ਹੈ ਮਿਹਨਤ ਕਰਕੇ ਉਸ ਅਵਸਥਾ ਤੱਕ ਪਹੁੰਚਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।